ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੇ ਪਿੰਡ ਸ਼ਾਹਪੁਰ ਜਾਜਨ 'ਚ ਕਾਂਗਰਸ ਵੱਲੋਂ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਉੱਪਰ ਤਿੱਖੇ ਨਿਸ਼ਾਨੇ ਸਾਧੇ। ਇਸ ਮੀਟਿੰਗ ਵਿੱਚ ਕਾਂਗਰਸੀ ਵਰਕਰਾਂ ਵਿੱਚ ਭਾਰੀ ਜੋਸ਼ ਦਿਖਾਈ ਦਿੱਤਾ।
ਇੱਥੇ ਜੇ ਵਾਈਟ ਰੈਵੋਲੂਸ਼ਨ ਲੈ ਕੇ ਆਏ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਲੈ ਕੇ ਆਏ ਸੀ, ਜਦੋਂ ਉਹਨੇ ਵੇਰਕਾ ਮਿਲਕ ਪਲਾਂਟ ਲਾਇਆ ਸੀ। ਗੁਜਰਾਤ ਤੋਂ ਜਦੋਂ ਗੁਜਰਾਤ 'ਚ ਲੱਗਾ, ਉਹਦੇ ਤੋਂ ਪਹਿਲਾਂ ਇਹਨੇ ਇੱਕ ਮਿਲਕ ਪਲਾਂਟ ਇੱਥੇ ਲਾ ਦਿੱਤਾ ਸੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ। ਤੇ ਅੱਜ ਮੈਂ ਸੋਲਾਂ ਲੱਖ ਲੀਟਰ ਤੋਂ ਵਧਾ ਕੇ ਬੱਤੀ ਅਠੱਤੀ ਲੱਖ ਲੀਟਰ ਦੁੱਧ ਪੰਜਾਬ 'ਚ ਲੈ ਗਿਆ ਸੀ ਤੇ ਹੁਣ ਫੇਰ ਥੱਲੇ ਤੁਰ ਪਿਆ। ਅਸੀਂ ਵੇਖਦੇ ਹਾਂ ਕਿ ਅਮੁੱਲ ਵਾਲਾ ਜੇ ਆਉਂਦਾ ਕਿ ਕਿੱਥੇ ਪਲਾਂਟ ਲਾਉਣ ਲੱਗਾ, ਬਟਾਲੇ ਉਹਦਾ ਹੈਗਾ ਸੀ ਤੇ ਅਸੀਂ ਬਟਾਲੇ ਦੇ ਨੇੜੇ ਨੇੜੇ ਰੇਟ ਵਧਾ ਦਿੱਤੇ ਸੀ ਕਿ ਦੁੱਧ ਨਾ ਲੈ ਸਕੇ।
ਸਿੰਘ ਨੇ ਛੱਡ ਕੇ, ਬਾਤ ਜਾਤ ਬਰਾਦਰੀਆਂ ਛੱਡ ਕੇ, ਬੀਬੀਆਂ ਭੈਣਾਂ ਬੈਠੀਆਂ ਨੇ, ਸਾਰੀਆਂ ਗੱਲਾਂ ਛੱਡ ਕੇ ਸਿਰਫ ਇੱਕੋ ਨਿਸ਼ਾਨਾ ਰੱਖੋ ਕਿ ਪਰਮਾਤਮਾ ਤੁਹਾਡੀ ਗੱਲ ਸੁਣੇ, ਪਰਮਾਤਮਾ ਤੁਹਾਨੂੰ ਸਿਹਰਾ ਬਖਸ਼ੇ ਤੇ ਜਿਸ ਇਲਾਕੇ ਦਾ ਪਰਮਾਤਮਾ ਮੁੱਖ ਮੰਤਰੀ ਬਣਾ ਦੇ, ਫਿਰ ਉੱਥੇ ਦੇ ਬੱਲੇ ਹੀ ਬੱਲੇ ਆ। ਅਸੀਂ ਆਉਣਾ ਕਰਨਾ ਸ਼ਾਹਪੁਰ ਜਾਜਨ ਦੇ ਲੋਕਾਂ ਕੋਲ ਵੀ ਸਾਡੀ ਮੁਲਾਕਾਤ ਕਰਾ ਦਿਓ, ਸਾਡਾ ਕੰਮ ਕਰਾ ਦਿਓ।
ਆਪਾਂ ਜਿਹੜੇ ਸ਼ਾਹਪੁਰ ਜਾਜਨ ਚ ਬੈਠੇ ਆ ਮਾਸਟਰ ਕੁਲਜੀਤ ਸਿੰਘ ਉਹਨਾਂ ਦੇ ਘਰੇ, ਔਰ ਇਸ ਪਰਿਵਾਰ ਨੇ ਬਹੁਤ ਦੇਰ ਤੋਂ ਬਾਅਦ, ਮੇਰਾ ਖਿਆਲ ਉੱਨੀ ਸੌ ਅੱਸੀ ਦੇ ਵਿੱਚ ਇਹ ਪਰਿਵਾਰ ਸਾਡੇ ਨਾਲ ਸੀਗਾ, ਕਿਉਂਕਿ ਮੈਂ ਸਮਝ ਉੱਨੀ ਸੌ ਅੱਸੀ ਤੋਂ ਬਾਅਦ ਇਹ ਪਰਿਵਾਰ ਅਕਾਲੀ ਦਲ 'ਚ ਚਲਾ ਗਿਆ ਤੇ ਇਹ ਹੁਣ ਦੁਬਾਰਾ ਇਹਨਾਂ ਨੇ ਕਾਂਗਰਸ ਤੋਂ ਕੀਤੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਜਿਵੇਂ ਪਹਿਲਾਂ ਇਹ ਪਰਿਵਾਰ ਕਾਂਗਰਸ ਦੇ ਨਾਲ ਚੱਲਿਆ, ਅੱਗੇ ਤੋਂ ਹੋਰ ਮਜ਼ਬੂਤੀ ਦੇ ਨਾਲ ਇਹ ਪਰਿਵਾਰ ਸਾਡੇ ਨਾਲ ਚੱਲੇਗਾ।
ਸਰਦਾਰ ਸਾਹਿਬ, ਇਹਨਾਂ ਦੇ ਆਉਣ ਦੇ ਨਾਲ ਕੋਈ ਪਿੰਡ ਦੇ ਵਿੱਚ ਮਜ਼ਬੂਤੀ ਮਿਲੇਗੀ ਆਪਾਂ ਨੂੰ?
ਯਾਰ ਤੂੰ ਵੀ ਇਸੇ ਪਿੰਡ ਦਾ, ਤੈਨੂੰ ਪਤਾ ਹੈ ਮੇਨ ਪਰਿਵਾਰ ਤੇ ਇਹੀ ਨੇ। ਅੱਜ ਇਹ ਤਾਂ ਆਹ ਤੁਸੀਂ ਵੇਖੋਗੇ, ਇਹ ਇਕੱਲੇ ਪਰਿਵਾਰ ਹੀ ਨਹੀਂਗੇ, ਇਹ ਪ੍ਰੋਗਰੈਸਿਵ ਫਾਰਮਰ ਵੀ ਨੇ।
ਇਹ ਉਹ ਪਰਿਵਾਰ ਆ ਜਿਨਨੇ ਇਲਾਕੇ ਦੇ ਵਿੱਚ ਡੇਅਰੀ ਫਾਰਮਿੰਗ ਸ਼ੁਰੂ ਕਰਕੇ ਤੇ ਲੋਕਾਂ ਨੂੰ ਡੇਅਰੀ ਦਾ ਧੰਦਾ ਇਹਨਾਂ ਨੇ ਸਿਖਾਇਆ। ਉਹ ਇਹ ਤਗੜੇ ਹੋ ਕੇ ਪਿੰਡ ਦੇ ਵਿੱਚ ਚੱਲਾਂਗੇ। ਤੁਹਾਡੇ ਪਿੰਡ 'ਚ ਤੇ ਵੈਸੇ ਵੀ ਇਹ ਇਹੀ ਪਰਿਵਾਰ ਸੀਗੇ ਜਿਹੜੇ ਨਾਲ ਨਹੀਂ ਸੀਗੇ, ਬਾਕੀ ਤੁਹਾਡੇ ਪਿੰਡ 'ਚ ਤਾਂ ਅਸੀਂ ਵਧੀਆ ਰਹੇ ਹਾਂ।
ਸਰ, ਤੁਸੀਂ ਗੰਨਾ ਮਿਲ ਦੀ
ਔਰ ਪਾਰਲੀਮੈਂਟ ਵਿੱਚ ਵੀ ਤੁਸੀਂ ਵੇਖਿਆ ਸਿਰਫ ਪੱਚੀ ਵੋਟਾਂ ਹੀ ਘੱਟ ਰਹੀਆਂ, ਤੇ ਜੇ ਹੁਣ ਮੈਂ ਕਦ ਅਸੀਂ ਜਿੱਤਾਂਗੇ।
ਸਰ, ਗੰਨਾ ਮਿੱਲਾਂ ਦੀ ਤੁਸੀਂ ਗੱਲਾਂ ਕੀਤੀਆਂ, ਪਹਿਲਾਂ ਝੋਨੇ ਦੇ ਵਿੱਚ, ਫਿਰ ਕਣਕ ਲੇਟ ਹੋਈ ਆ, ਹੁਣ ਗੰਨਾ ਵੀ ਲੇਟ ਹੋ ਰਿਹਾ ਹੈ। ਲੱਗਦਾ ਕਿ ਕਿਸਾਨਾਂ ਨੂੰ ਜਿਹੜਾ ਆ ਅ, ਥੱਲੇ ਲਗਾਇਆ ਜਾ ਰਿਹਾ।
ਇਹ ਦੋਵੇਂ ਦੋਵੇਂ ਜਿਹੜੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ, ਦੋਵੇਂ ਕਿਸਾਨ ਵਿਰੋਧੀ ਨੇ। ਪਿੱਛੇ ਬਿੱਟੂ ਨੇ ਦਿੱਤਾ ਸੀ ਕਿ ਇਹਨਾਂ ਦੀਆਂ ਜਾਇਦਾਦਾਂ ਦੀ ਇਨਕੁਆਇਰੀ ਕਰਵਾਈ ਜਾਏਗੀ। ਉਹ ਮੇਰੇ ਖਿਆਲ ਉਹਦਾ ਦਿਮਾਗੀ ਤਵਾਜ਼ਨ ਜਿਹੜਾ ਨਾ ਕਾਂਗਰਸ ਛੱਡ ਕੇ ਉਹ ਨੀਮ ਪਾਗਲ ਹੋ ਗਿਆ, ਇਹ ਮੈਂਟਲੀ ਅਪਸੈਟ ਰਹਿੰਦਾ ਔਰ ਉਹਨੂੰ ਲਾਹਨਤਾਂ ਵੀ ਅੰਦਰੋਂ ਪੈਂਦੀਆਂ ਨੇ ਕਿ ਕੀ ਮੈਂ ਪਾਰਟੀ ਛੱਡ ਕੇ ਤੇ ਕੀ ਕੀਤਾ। ਕਿਸਾਨ ਦੀ ਜੋ ਇਸ ਵੇਲੇ ਇਹ ਸਰਕਾਰ ਨੇ ਦੁਰਦਸ਼ਾ ਕੀਤੀ ਆ ਤੇ ਜਿਹਨੂੰ ਆਪਾਂ ਅੰਨਦਾਤਾ ਕਹਿੰਦੇ ਆ, ਇਹ ਕਦੀ ਵੀ ਪਰਮਾਤਮਾ ਇਹਨਾਂ ਨੂੰ ਮਾਫ ਨਹੀਂ ਕਰੇਗਾ। ਇਹਨਾਂ ਦੋਨਾਂ ਨੂੰ ਹੀ, ਭਗਵੰਤ ਮਾਨ ਔਰ ਇਹਨਾਂ ਸਾਰਿਆਂ ਨੂੰ ਸਜ਼ਾ ਮਿਲੇਗੀ।
ਰੰਧਾਵਾ ਸਾਹਿਬ, ਇੱਕ ਕੇਜਰੀਵਾਲ ਨੂੰ ਤੁਹਾਡੇ ਵੱਲੋਂ ਨੋਟਿਸ ਭੇਜਿਆ ਗਿਆ, ਪੂਰਾ ਕਲੀਅਰ ਕਰੋ ਕਿ ਅਸਲ 'ਚ ਹੈ ਕੀ ਹੈ।
ਕੇਜਰੀਵਾਲ ਨੇ ਜਿਹੜਾ ਕਿਹਾ ਸੀ ਨਾ, ਆਪਕੋ ਬੇਈਮਾਨ ਰੰਧਾਵਾ ਚਾਹੀਏ ਕਿ ਇਮਾਨਦਾਰ ਰੰਧਾਵਾ ਚਾਹੀਏ। ਇੱਕ ਯਾਰ ਜਿਹੜਾ ਬੰਦਾ ਆਪ ਜੇਲ੍ਹ ਚੋਂ ਰਿਸ਼ਵਤ ਦੇ ਕੇਸ ਦੇ ਵਿੱਚ ਬਾਰਾਂ ਸੌ ਕਰੋੜ ਚ ਜਿਹੜਾ ਉਹਨੇ ਘੁਟਾਲਾ ਕੀਤਾ, ਉਹਦੇ ਵਿੱਚੋਂ ਜੇਲ੍ਹ 'ਚ ਰਿਹਾ ਹੋਵੇ ਤੇ ਜੇਲ੍ਹ ਚੋਂ ਕੋਰਟ ਨੇ ਕਿਹਾ ਹੋਵੇ ਕਿ ਤੂੰ ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦਾ, ਤੂੰ ਕਿਸੇ ਦਫ਼ਤਰ ਦੇ ਵਿੱਚ ਜਾ ਨਹੀਂ ਸਕਦਾ, ਉਹ ਬੰਦਾ ਉਹਦੇ ਬੰਦੇ ਤੋਂ ਮੈਂ ਸਰਟੀਫਿਕੇਟ ਲਵਾਂਗਾ। ਉੱਨੀ ਸੌ ਉਣਹੱਤਰ ਤੋਂ ਮੇਰਾ ਖਿਆਲ ਸਾਡੇ ਪਰਿਵਾਰ ਨੇ ਬਾਰਾਂ ਤੇਰਾਂ ਇਲੈਕਸ਼ਨਾਂ ਲੜੀਆਂ ਤੇ ਉਹਨਾਂ ਦੇ ਵਿੱਚੋਂ ਸੱਤ ਅੱਠ ਹੀ ਅੱਠ ਨੌ ਹੀ ਜਿੱਤੇ ਆ, ਅੱਠ। ਤੇ ਇਹ ਮੈਨੂੰ ਕਹੇਗਾ ਕਿ ਕੌਣ ਆ। ਉੱਦਣ ਇਹਦੇ 'ਚ ਮੈਂ ਇੱਕ ਹੀ ਪੁੱਛ ਲੈਣਾ ਕੇਜਰੀਵਾਲ ਨੂੰ ਕਿ ਜਿਹੜਾ ਤੇਰਾ ਜਿਹਨੂੰ ਤੂੰ ਟਿਕਟ ਦਿੱਤੀ ਆ, ਇਹਦਾ ਆਪਣਾ ਭਰਾ ਤੇ ਏਐਸਆਈ ਉੱਥੇ ਅੰਮ੍ਰਿਤਸਰ ਪੰਜ ਹਜ਼ਾਰ ਰਿਸ਼ਵਤ ਲੈਂਦਾ, ਉੱਥੇ ਵਿੱਚ ਬਕਾਇਦਾ ਲਿਖਿਆ ਕਿ ਕੁਲਦੀਪ ਸਿੰਘ ਏਐਸਆਈ ਪੰਜ ਹਜ਼ਾਰ ਦੇ ਪੰਜ ਪੰਜ ਸੌ ਦੇ ਦਸ ਨੋਟ। ਯਾਰ ਕੋਈ ਗੱਲ ਕਰਨ ਲੱਗਾ ਉਹਨੂੰ ਪਤਾ ਹੀ ਕੱਖ ਨਹੀਂ, ਕੋਈ ਡਿਵੈਲਪਮੈਂਟ ਬਾਰੇ ਪਤਾ ਨਹੀਂ, ਕੋਈ ਓਨੈਸਟੀ ਦਾ ਪਤਾ ਨਹੀਂ। ਬੇਈਮਾਨਾਂ ਦਾ ਟੋਲਾ ਝੋਨੇ ਦੇ ਵਿੱਚ ਦੁਨੀਆ ਰੋਲ ਕੇ ਰੱਖ ਦਿੱਤੀ। ਇਹੀ ਪੈਸਾ ਜਿਹੜਾ ਝੋਨੇ ਦਾ ਜੋ ਲੋਕਾਂ ਦੇ ਕੱਟ ਲੱਗਾ, ਇਹ ਪੈਸਾ ਜਨਵਰੀ ਦੇ ਵਿੱਚ ਭਗਵੰਤ ਮਾਨ, ਤੈਨੂੰ ਇੱਕ ਮੈਂ ਗੱਲ ਦੱਸਦਾ, ਜਨਵਰੀ ਵਿੱਚ ਦਿੱਲੀ ਦੇ ਵਿੱਚ ਇਲੈਕਸ਼ਨ ਆ ਰਹੀ ਆ, ਇਹ ਲਾਲਾ ਜੀ ਲੁੱਟ ਦਾ ਪੈਸਾ ਤੁਹਾਡੇ ਰਾਹੀਂ ਪੰਜਾਬ ਦਾ ਗਲਾ ਘੁੱਟ ਕੇ ਦਿੱਲੀ ਦੇ ਇਲੈਕਸ਼ਨ 'ਚ ਖਰਚ ਕਰਦੇ।
ਸਰ, ਤੁਹਾਡੀ ਇੱਕ ਰੀਲ ਵਾਇਰਲ ਹੋ ਰਹੀ ਜਿਹਦੇ 'ਚ ਟਾਈਲਾਂ ਦੀ ਗੱਲ ਕੀਤੀ ਜਾ ਰਹੀ ਕਿ ਟਾਈਲਾਂ ਬਹੁਤ ਘਟੀਆ ਕਿਸਮ ਦੀਆਂ ਉਹਨਾਂ ਨੇ।
ਤੂੰ ਆਪਣੇ ਪਿੰਡ ਦਾ ਹੀ ਵੇਖ ਲਓ ਯਾਰ, ਇੱਥੇ ਵੇਖ ਲਓ, ਇਹਦੀ ਇਨਕੁਆਇਰੀ ਕਰਾ ਲਈਏ। ਇਹ ਜਿਹੜਾ ਕਹਿੰਦਾ ਨਾ ਮੁੱਖ ਮੰਤਰੀ ਕਹਿੰਦਾ ਇਹ ਓਨੈਸਟ ਦਾ ਕਰ, ਉਹਦੇ ਪਿੰਡ 'ਚੋਂ ਹੀ ਕਰ ਲੈਂਦੇ ਨਾਲੇ।
ਅੱਜ ਜੇ ਉਹਦੇ 'ਚ ਜੁਰਤ ਹੈਗੀ ਆ, ਜੇ ਮੁੱਖ ਮੰਤਰੀ 'ਚ ਗੈਰਤ ਹੈਗੀ ਆ, ਅੱਜ ਹੀ ਕਰ ਲਈਏ ਕਿ ਇੱਟਾਂ ਕਿਹੜੇ ਤੇ ਸੀਮੈਂਟ ਕਿਹੜਾ ਲੱਗਾ, ਔਰ ਕਰ ਲਾਂਗੇ ਤੇ ਕਿਹੜੇ ਭੱਠੇ ਤੋਂ ਲੱਗਾ, ਕਿਹੜੇ ਭੱਠੇ ਦੀਆਂ ਟਾਈਲਾਂ ਨੇ, ਕਿਹੜੇ ਭੱਠੇ ਦੇ ਬਿੱਲ ਨੇ, ਆਪੇ ਪਤਾ ਲੱਗ ਜਾਊਗਾ ਕਿ ਕਿਹੜੀ ਕੌਣ ਇਮਾਨਦਾਰ, ਕੌਣ ਨਹੀਂ ਇਮਾਨਦਾਰ।
ਕੇਜਰੀਵਾਲ ਸਾਹਿਬ ਨੂੰ ਨੋਟਿਸ ਭੇਜਿਆ ਗਿਆ ਜੀ।
ਉਹਨੂੰ ਭੇਜਿਆ, ਉਹਨੂੰ ਬਣਾਵਾਂਗੇ ਬੰਦੇ ਦਾ ਪੁੱਤ, ਇੱਥੇ ਬਟਾਲੇ ਪੇਸ਼ੀ ਕਰਵਾਇਆ ਕਰੂੰਗਾ। ਇਹ ਮੈਂ ਇਹ ਤੇ ਕੇਜਰੀਵਾਲ ਵਰਗਾ ਤੇ ਨਹੀਂ ਕਿ ਭਗਵੰਤ ਉਹਦੇ ਕੋਲੋਂ, ਬਿਕਰਮ ਮਜੀਠੀਆ ਕੋਲੋਂ ਮਾਫੀ ਮੰਗੀ ਆ, ਇਹਦੇ ਕੋਲੋਂ ਮੰਗਾਊ ਮਾਫੀ।